ਦੇਖੋ, ਅੱਜ ਸਤਕਾਰ ਪੈਲਸ ਦੇ ਵਿੱਚ ਸਾਡਾ ਆਜਾਦ ਗਰੁੱਪ ਆ, ਸਰਦਾਰ ਰਣਜੀਤ ਸਿੰਘ ਸਰਪੰਚ ਤੇ ਇਹਨਾਂ ਦੇ ਸਾਥੀ, ਪੰਜ ਮੈਂਬਰੀ ਕਮੇਟੀ ਆ, ਇਹਨਾਂ ਸਾਰੇ ਸਾਥੀਆਂ ਦੇ ਨਾਲ ਇਹਨਾਂ ਦੇ ਨੌਜਵਾਨ, ਬਜ਼ੁਰਗ, ਸਾਡੀਆਂ ਭੈਣਾਂ, ਸਾਰਿਆਂ ਨੇ ਅੱਜ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਡੀ ਲੀਡ ਨਾਲ ਲੋਕ ਸਭਾ ਖਡੂਰ ਸਾਹਿਬ ਤੇ ਤਰਨਤਾਰਨ ਵਿਧਾਨ ਸਭਾ ਤੋਂ ਜਿਤਾ ਕੇ ਲੋਕ ਸਭਾ 'ਚ ਆਪਦੇ ਭਰਾ ਨੂੰ ਭੇਜਣਗੇ। ਤੇ ਨਾਲ ਦਾਸ ਇਹ ਵਿਸ਼ਵਾਸ ਦਿਵਾਉਂਦਾ ਕਿ ਦਾਸ ਵੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਦੇਰ ਰਾਤ ਜਿਵੇਂ ਅੱਗੇ ਦੋ ਸਾਲ ਮਿਹਨਤ ਕੀਤੀ ਆ, ਗਾਂਹ ਵੀ ਲੋਕ ਸਭਾ ਮੈਂਬਰ ਬਣ ਕੇ ਲੋਕਾਂ ਦੇ ਕੰਮ ਕਰਦਾ ਰਹੂਗਾ। ਚੌਵੀ ਘੰਟੇ ਤੀਹ ਦਿਨ ਲੋਕਾਂ ਦੇ ਵਿੱਚ ਹਾਜ਼ਰ ਰਹੂਗਾ ਦਾਸ। ਜਿਵੇਂ ਅੱਗੇ ਮਿਹਨਤ ਕੀਤੀ ਆ, ਉਹਦੇ ਨਾਲੋਂ ਮਿਹਨਤ ਡਬਲ ਡਬਲ ਕਰਾਂਗੇ, ਕਿਉਂਕਿ ਅੱਗੇ ਇੱਕ ਹਲਕੇ ਦੀ ਜ਼ਿੰਮੇਵਾਰੀ ਸੀ ਨਾਲ ਆਪਦੇ ਡਿਪਾਰਟਮੈਂਟਾਂ ਦੀ, ਹੁਣ ਸਾਡੀ ਨੌ ਵਿਧਾਨ ਸਭਾ ਹਲਕਿਆਂ ਦੀ ਜ਼ਿੰਮੇਵਾਰੀ ਆ ਤੇ ਨਾਲ ਸਾਡੇ ਪੰਜਾਬ ਦੇ ਹੱਕ ਹਕੂਕ ਲੈ ਕੇ ਆਉਣ ਦੀ ਜ਼ਿੰਮੇਵਾਰੀ ਆ। ਐਰਕਾ ਮੋਦੀ ਨੂੰ ਲੋਕੀ ਲਾਹ ਦੇਣਗੇ, ਇੰਡੀਆ ਅਲਾਇੰਸ ਨੂੰ ਬਣਾ ਦੇਣਗੇ, ਪ੍ਰਧਾਨ ਮੰਤਰੀ ਬਣੂ ਇੰਡੀਆ ਅਲਾਇੰਸ ਦਾ, ਪ੍ਰਮਾਤਮਾ ਕਿਰਪਾ ਕਰੇ। ਤੇ ਦਾਸ ਦਿੱਲੀ ਦੇ ਵਿੱਚ ਲੋਕ ਸਭਾ ਦੇ ਵਿੱਚੋਂ ਆਪਦੇ ਪੰਜਾਬ ਦੇ, ਆਪਦੀ ਖਡੂਰ ਸਾਹਿਬ ਲੋਕ ਸਭਾ ਦੇ ਸਾਰੇ ਹੱਕ ਲੈ ਕੇ ਆਵੇਗਾ। ਮੋਦੀ ਸਾਹਿਬ ਜਿੰਨੇ ਮਰਜ਼ੀ ਪ੍ਰੋਗਰਾਮ ਰੱਖ ਲੈਣ, ਜਿੱਥੇ ਜਿੱਥੇ ਮੋਦੀ ਸਾਹਿਬ ਆ ਕੇ ਪ੍ਰਚਾਰ ਕਰਨਗੇ ਨਾ, ਉੱਥੋਂ ਉੱਥੋਂ ਬੀਜੇਪੀ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਲੋਕਾਂ ਨੂੰ ਪਤਾ ਕਿ ਕਿਸਾਨਾਂ ਨਾਲ, ਪੰਜਾਬ ਨਾਲ ਮੋਦੀ ਕਿਹੋ ਜਿਹਾ ਰਵੱਈਆ ਕਰਦਾ। ਇੱਥੇ ਪੰਜਾਬ ਜਿਹੜਾ ਸੂਬਾ ਆ, ਉਹ ਖੇਤੀ ਪ੍ਰਧਾਨ ਸੂਬਾ ਆ। ਜੇ ਸਾਡੀ ਖੇਤੀ ਆ, ਸਾਡਾ ਪੰਜਾਬ ਆ, ਸਾਡਾ ਦੁਕਾਨਦਾਰ ਆ, ਸਾਡੇ ਆੜ੍ਹਤੀ ਆ, ਸਾਡੇ ਵਪਾਰੀ ਆ, ਹਰ ਤਬਕਾ ਖੇਤੀ ਨਾਲ ਜੁੜਿਆ। ਜਦੋਂ ਫਸਲ ਵਿਕਦੀ ਆ, ਬਾਜ਼ਾਰ 'ਚ ਪੈਸਾ ਉਦੋਂ ਹੀ ਆਉਂਦਾ, ਉਦੋਂ ਹੀ ਪੰਜਾਬ 'ਚ ਪੈਸਾ ਆਉਂਦਾ, ਲੋਕਾਂ ਦੇ ਬੱਚਿਆਂ ਦੀਆਂ ਵਿਆਹ ਸ਼ਾਦੀਆਂ ਹੁੰਦੀਆਂ, ਲੋਕੀ ਕਾਰਾਂ ਗੱਡੀਆਂ ਲੈਂਦੇ ਆ, ਲੋਕੀ ਘਰ ਮਕਾਨ ਬਣਾਉਂਦੇ ਆ। ਜਿਹੜੀ ਐਮਐਸਪੀ ਦਾ ਹੱਕ ਮੋਦੀ ਸਾਡੇ ਤੋਂ ਖੋਹੰਦਾ ਪਿਆ ਨਾ, ਉਹਦਾ ਜਵਾਬ ਲੋਕ ਆ ਇੱਕ ਤਰੀਕ ਨੂੰ ਵੋਟਾਂ ਪੈਣੀਆਂ, ਇਹਦੇ ਵਿੱਚ ਬੀਜੇਪੀ ਦੀਆਂ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਉਹਦਾ ਜਵਾਬ ਦੇਣਗੇ।
ਪੰਥਕ ਦੇ ਪੰਥਕ ਪੰਥਕ ਕਰ ਰਹੇ ਵਿਰੋਧੀ ਪਾਰਟੀਆਂ।
ਇਹ ਪੰਥਕ ਸਿਰਫ ਚਿਹਰਾ ਮੋਹਰਾ ਬਣਾਉਣਾ ਪੰਥਕ ਨਹੀਂ ਬਣ ਜਾਂਦਾ। ਪੰਥਕ ਬੰਦੇ ਦੀ ਆਤਮਾ ਚਾਹੀਦੀ ਆ। ਉਹ ਬੰਦਾ ਪੰਥਕ ਹੁੰਦਾ ਜਿਹੜਾ ਕਿਸੇ ਨੂੰ ਦੁੱਖ ਦਰਦ ਹੋਵੇ ਹਲਕੇ 'ਚ, ਉਹਦੇ ਲਈ ਆਪਦਾ ਇੱਕ ਇੱਕ ਮਿੰਟ ਕੱਢੇ, ਜੋ ਸਰਦਾ ਪੁੱਜਦਾ ਉਹਦੇ ਚੋਂ ਲੋਕਾਂ ਦੀ ਮਦਦ ਕਰੇ। ਇਹ ਗੱਲਾਂ ਨਾਲ ਪੰਥਕ ਬਣੇ ਫਿਰਦੇ ਆ। ਇਹ ਫੈਸਲਾ ਲੋਕਾਂ ਨੇ ਕਰਨਾ ਪੰਥਕ ਕੌਣ ਆ। ਵਿਚਾਰ ਪੰਥਕ ਚਾਹੀਦੇ ਆ, ਦਿਲ ਦਿਮਾਗ ਪੰਥਕ ਚਾਹੀਦਾ, ਲੋਕਾਂ ਵਾਸਤੇ ਕੁਝ ਕਰਨ ਵਾਲਾ ਪੰਥਕ ਹੁੰਦਾ। ਇਹ ਨਹੀਂ ਵੀ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਇਹ ਆਪੇ ਆਪਣੇ ਆਪ ਨੂੰ ਪੰਥਕ ਬਣਾਈ ਫਿਰਦੇ ਆ। ਇਹ ਕਿੱਥੇ ਰਹੇ ਉਦੋਂ ਪੰਥਕ ਜਦੋਂ ਹੜ੍ਹ ਆਏ ਆ? ਹੜ੍ਹ ਆਏ, ਕਿੰਨਾ ਨੁਕਸਾਨ ਹੋਇਆ? ਜ਼ਿਆਦਾ ਟਾਈਮ ਨਹੀਂ ਆਇਆ, ਸੱਤ ਪੰਜ ਸੱਤ ਮਹੀਨੇ ਹੀ ਹੋਏ ਆ। ਕਿੱਥੇ ਰਹੇ ਪੰਥਕ? ਲੋਕਾਂ ਦੇ ਝੋਨੇ ਖਰਾਬ ਹੋ ਗਏ, ਲੋਕਾਂ ਦੇ ਪੱਠੇ ਗਲ ਗਏ, ਲੋਕਾਂ ਦੀਆਂ ਤੂੜੀਆਂ ਰੁੜ ਗਈਆਂ, ਲੋਕਾਂ ਦੇ ਘਰ ਰੁੜ ਗਏ। ਇਹ ਪੰਥਕ ਉਦੋਂ ਦੇ ਲੱਭੇ ਨਹੀਂ ਕੋਈ।
ਲਾਲਜੀਤ ਭੁੱਲਰ ਨੂੰ ਕਹਿਣਾ ਚਾਹੁੰਦੇ ਜੀ, ਤਗੜੇ ਹੋ ਕੇ ਇਹਦੀ ਮਦਦ ਕਰਨੀ ਆ। ਬਹੁਤ ਵਧੀਆ ਕੈਂਡੀਡੇਟ ਆ, ਪੜ੍ਹਿਆ ਲਿਖਿਆ ਮੁੰਡਾ ਵਾ।
ਆ ਗਏ ਪਿੱਛੇ ਤੋਂ।
ਇਸ ਵਾਸਤੇ ਅਸੀਂ ਤੇ ਸਾਰਾ ਹਲਕਾ ਇਕੱਠਾ ਕਰਕੇ ਅੱਜ ਇਕੱਠ ਕੀਤਾ ਤੇ ਸਤਿਕਾਰ ਪੈਲਸ ਦੇ ਵਿੱਚ ਤੁਸੀਂ ਵੇਖਿਆ ਬਹੁਤ ਵੱਡਾ ਇਕੱਠ ਸੀ। ਤੇ ਇੱਥੋਂ ਐ ਜਾਪਦਾ ਵੀ ਮਹਾਰਾਜ ਕਿਰਪਾ ਕਰੂਗਾ, ਲਾਲਜੀਤ ਭੁੱਲਰ ਨੂੰ ਬਹੁਤ ਗਿਣਤੀ ਦੇ ਵਿੱਚ ਜਿਤਾਵਾਂਗੇ।
ਆਉਣਗੇ।
ਕਿਹੜੀ ਆਪਣੀ ਸੰਸਥਾ ਵਾ ਤੇ ਕੀ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ? ਲਾਲਜੀਤ ਸਿੰਘ ਉਚੇਚੇ ਤੌਰ ਤੇ ਪਹੁੰਚੇ ਸੀ ਤੇ ਕੀ ਕਹਿਣਾ ਚਾਹੁੰਦੇ?
ਅਸੀਂ ਆਜ਼ਾਦ ਗਰੁੱਪ ਤਰਨਤਾਰਨ ਵੱਲੋਂ ਆਮ ਆਦਮੀ ਪਾਰਟੀ ਦੀ ਸਪੋਰਟ ਵਾਸਤੇ ਸਮੁੱਚੇ ਪਿੰਡਾਂ ਦਾ ਇਕੱਠ ਕੀਤਾ। ਤਕਰੀਬਨ ਪੈਂਤੀ ਤੋਂ ਚਾਲੀ ਪਿੰਡਾਂ ਦੇ ਸਿਰਫ ਅਸੀਂ ਮੋਹਤਬਰ ਵਿਅਕਤੀ ਹੀ ਸੱਦੇ ਆ, ਕਿਉਂਕਿ ਮੋਹਤਬਰ ਵਿਅਕਤੀਆਂ ਦੇ ਮੁਤਾਬਕ ਉਸ ਤਰ੍ਹਾਂ ਜੇ ਇਕੱਠ ਹੁੰਦਾ ਤੇ ਪੰਜ ਸੱਤ ਹਜ਼ਾਰ ਦਾ ਹੋਣਾ ਸੀ। ਅੱਜ ਦਾ ਇਕੱਠ ਜਿਹੜਾ ਤਕਰੀਬਨ ਪੰਦਰਾਂ ਸੌ ਦੋ ਹਜ਼ਾਰ ਦਾ ਹੋਊਗਾ। ਇਹ ਤੁਸੀਂ ਸਾਰਿਆਂ ਨੇ ਵੇਖਿਆ ਕਿ ਉਹ ਹਜ਼ਾਰ ਕੁ ਕੁਰਸੀ ਲਵਾਈ ਸੀ, ਪਰ ਨਹੀਂ, ਉਹ ਸ਼ਾਰਟ ਪੈ ਗਈ ਕੁਰਸੀ ਦੀ। ਤੇ ਅਸੀਂ ਆਮ ਆਦਮੀ ਪਾਰਟੀ ਦੀ ਪੂਰੇ ਜ਼ੋਰ ਨਾਲ ਸਪੋਰਟ ਵਿਧਾਨ ਸਭਾ 'ਚ ਵੀ ਕੀਤੀ ਤੇ ਐਮਪੀ ਦੀ ਇਲੈਕਸ਼ਨ ਵੀ ਕੀਤੀ।
ਕੀ ਲੱਗਦਾ ਕਿਸ ਤਰ੍ਹਾਂ ਦੀ ਵੇਵ ਜਿਹੜੀ ਲਾਲਜੀਤ ਸਿੰਘ ਭੁੱਲਰ ਨੂੰ ਮਿਲ ਰਹੀ ਹੈ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਲਾਲਜੀਤ ਭੁੱਲਰ ਦਾ ਪਿੰਡਾਂ ਦੇ ਵਿੱਚ ਵਧੀਆ ਰਿਸਪੌਂਸ ਆ। ਬਾਕੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ ਜਿਹੜੇ, ਉਹ ਵੀ ਤਕੜੇ ਹੋਏ ਹਿੰਮਤ ਕਰਨਗੇ ਤੇ ਫਿਰ ਹੋਰ ਵਧੀਆ ਹੋ ਜੂ।
ਇਕੱਠ ਬੜੇ ਹੁੰਦੇ ਆ, ਬੜੇ ਪ੍ਰੋਗਰਾਮਾਂ ਤੇ ਅਸੀਂ ਜਾ ਕੇ ਦੇਖਦੇ ਆ, ਪਰ ਤੁਹਾਡਾ ਇਕੱਠ ਅੱਜ ਵੀ ਕੁਰਸੀਆਂ ਤੋਂ ਮਤਲਬ ਬਾਹਰ ਵੀ ਲੋਕ ਕਿੰਨੇ ਜਿਹੜੇ ਖੜ੍ਹ ਕੇ ਪ੍ਰੋਗਰਾਮ ਦੇਖ ਰਹੇ ਸੀ। ਬਹੁਤ ਵਧੀਆ। ਲਾਲਜੀਤ ਸਿੰਘ ਹੁਣੀ ਵੀ ਕਹਿ ਕੇ ਗਏ ਨੇ ਵੀ ਇਹਨਾਂ ਦਾ ਆਜ਼ਾਦ ਗਰੁੱਪ ਵਾਲਿਆਂ ਦਾ ਮਤਲਬ ਬਹੁਤ ਧੰਨਵਾਦ ਵੀ ਕਰਕੇ ਗਏ ਆ। ਤੁਸੀਂ ਕਿਸ ਤਰ੍ਹਾਂ ਮਤਲਬ ਵੋਟਰਾਂ ਸਪੋਰਟਰਾਂ ਨੂੰ ਕੀ ਉਹ ਅਪੀਲ ਲਾਲਜੀਤ ਸਿੰਘ ਦੇ ਹੱਕ 'ਚ ਕਰਨੀ ਚਾਹੋਗੇ?
ਅਸੀਂ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਤੇ ਲਾਲਜੀਤ ਭੁੱਲਰ ਦੀ ਜਿਹੜੀ ਆ ਉਹ ਲੀਡ ਵਧਾਈ ਜਾਵੇ। ਬਾਕੀ ਜਿਹੜਾ ਤੁਸੀਂ ਕਿਹਾ ਵਾ ਵੀ ਇਹ ਜਿਹੜਾ ਇਕੱਠ ਆ, ਇਹ ਸਾਡੇ ਨਿੱਜੀ ਸਬੰਧ ਆ। ਨਿੱਜੀ ਸਬੰਧਾਂ ਕਰਕੇ ਅਸੀਂ ਤੇ ਆਜ਼ਾਦ ਗਰੁੱਪ ਆ, ਸਾਡੀ ਪਾਰਟੀ ਤਾਂ ਕੋਈ ਨਹੀਂ। ਬਾਈ ਦੇ ਵਿੱਚ ਅਸੀਂ ਸਪੋਰਟ ਕੀਤੀ ਆਮ ਆਦਮੀ ਪਾਰਟੀ ਦੀ ਤੇ ਹੁਣ ਅਸੀਂ ਚੌਵੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਪੋਰਟ ਕਰਾਂਗੇ।
ਲਾਲਜੀਤ ਭੁੱਲਰ ਆਏ ਅੱਜ, ਕੀ ਕਹਿਣਾ ਚਾਹੁੰਦੇ ਜੀ?
ਅੱਜ ਜਿਹੜਾ ਹਲਕਾ ਖਡੂਰ ਸਾਹਿਬ ਆ, ਪਾਰਲੀਮਾਨੀ ਹਲਕਾ, ਉਹਦੇ ਜਿਹੜੇ ਉਮੀਦਵਾਰ ਨੇ ਆਮ ਪਾਰਟੀ ਦੇ, ਉਹ ਅੱਜ ਸਤਿਕਾਰ ਪੈਲਸ ਤਰਨਤਾਰਨ ਦੇ ਵਿੱਚ ਆਏ ਆ। ਤੇ ਉਹ ਮਤਲਬ ਇੱਕ ਤਾਂ ਆਜ਼ਾਦ ਗਰੁੱਪ ਜਿਹੜਾ ਸਾਡਾ ਆਜ਼ਾਦ ਮੈਂਬਰਾਂ ਦਾ ਹੀ ਗਰੁੱਪ ਆ, ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੈਗੇ ਅਜੇ ਤੱਕ। ਤੇ ਅਸੀਂ ਉਹਨਾਂ ਨੂੰ ਬੁਲਾਇਆ ਸੀ, ਉਹ ਸਾਡੇ ਸੱਦੇ ਤੇ ਆਏ ਆ। ਤੇ ਸਾਡੇ ਜਿੰਨੇ ਸਬੰਧਾਂ ਵਾਲੇ ਲੋਕ ਨੇ, ਸਾਡੇ ਮੈਂਬਰ ਸਾਹਿਬਾਨ ਨੇ, ਸਰਪੰਚ ਨੇ ਸਾਡੇ ਸਾਰੇ ਪਿੰਡਾਂ ਦੇ, ਉਹ ਸਾਰੇ ਇਕੱਠੇ ਹੋ ਕੇ ਉਹ ਇਕੱਠ ਕਰਕੇ ਉਹਨਾਂ ਨੇ ਵਿਖਾਇਆ ਵਾ। ਤੇ ਇਕੱਠ ਤੁਸੀਂ ਵੇਖਿਆ ਹੀ ਆ, ਬਹੁਤ ਸੋਹਣਾ। ਮੇਰਾ ਖਿਆਲ ਡੇਢ ਤੋਂ ਦੋ ਹਜ਼ਾਰ ਬੰਦਾ ਇਕੱਠਾ ਹੋਇਆ ਜੀ। ਤੇ ਬੜੀ ਗੁਰੂ ਅਰਜਨ ਦੇਵ ਦੀ ਕਿਰਪਾ ਹੋਈ ਹੈ ਤੇ ਇਕੱਠ ਦੇ ਵਿੱਚ ਸਾਰਿਆਂ ਨੇ ਬੱਲੇ ਬੱਲੇ ਕੀਤੀ ਹੈ ਜੀ।
ਖਰੂ ਸਾਹਿਬ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੁਸੀਂ ਸਮਰਥਨ ਕਰਦੇ, ਤੁਸੀਂ ਮਤਲਬ ਜਿਹੜਾ ਆਜ਼ਾਦ ਗਰੁੱਪ ਬਣਾਇਆ ਵਾ ਇਹ ਪੋਲੀਟੀਕਲ ਨਹੀਂ ਹੈਗਾ, ਨਾ ਕੋਈ ਤੁਸੀਂ ਇਹਦੇ 'ਚ ਮਤਲਬ ਕੋਈ ਪੋਲੀਟੀਕਲ ਸਿਸਟਮ ਰੱਖਿਆ, ਤੇ ਉਦੋਂ ਵੀ ਤੁਸੀਂ ਬਾਈ 'ਚ ਸਪੋਰਟ ਕੀਤੀ ਸੀ ਇਹਨਾਂ ਦੀ, ਆਮ ਆਦਮੀ ਪਾਰਟੀ ਨੂੰ ਵੋਟਾਂ ਪਵਾਈਆਂ ਸੀ।
ਜੀ।
ਉਸੇ ਤਰ੍ਹਾਂ ਹੀ ਲਾਲਜੀਤ ਸਿੰਘ ਭੁੱਲਰ ਨੂੰ ਵੀ ਤੁਸੀਂ ਮਤਲਬ ਪਿੰਡਾਂ 'ਚੋਂ ਜਿਹੜਾ ਫਤਵਾ ਦਵਾ ਕੇ ਤੇ ਇੱਕ ਤਰਫਾ ਜਿੱਤ।
ਉਹ ਉਸ ਵੇਲੇ ਜਦੋਂ ਵੀਹ ਸੌ ਬਾਈ ਦੇ ਵਿੱਚ ਸਾਡਾ ਗਰੁੱਪ ਨਵਾਂ ਬਣਿਆ ਸੀਗਾ ਤੇ ਗਰੁੱਪ ਹੁਣ ਵੀ ਉਵੇਂ ਹੀ ਆ ਵੀ ਅਸੀਂ ਰਾਜਨੀਤਿਕ ਤੇ ਸਮਾਜਿਕ ਤੌਰ ਤੇ ਅਸੀਂ ਮਤਲਬ ਲੋਕਾਂ ਦੀ ਸੇਵਾ ਕਰਦੇ ਹਾਂ।
ਹਾਂਜੀ,
ਤੇ ਬਾਕੀ ਬੇਨਤੀ ਇਹ ਆ ਕਿ ਅਸੀਂ ਮਤਲਬ ਕਿਸੇ ਦੇ ਨਾਲ ਨਹੀਂ ਗਏ ਤੇ ਅਸੀਂ ਇਹਨਾਂ ਦੀ ਸਪੋਰਟ ਕੀਤੀ ਸੀ ਉਦੋਂ ਵੀ, ਆਮ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਸੀ ਬਾਈ ਦੇ ਵਿੱਚ।
ਠੀਕ।
ਤੇ ਤੁਸੀਂ ਵੇਖਿਆ ਸੀਗਾ ਵੀ ਅਸੀਂ ਕਿੰਨਾ ਕੁ ਚੰਗੀ ਤਰ੍ਹਾਂ ਅਸੀਂ ਇਹਨਾਂ ਦੇ ਨਾਲ ਲੜਾਈ ਕੀਤੀ ਸਾਰੀ ਤੇ ਕਿੰਨਾ ਕੁ ਫਤਵਾ ਇਹਨਾਂ ਨੂੰ ਮਿਲਿਆ ਉਹਦੇ ਮੁਤਾਬਕ। ਤੇ ਅੱਜ ਵੀ ਅਸੀਂ ਇਹੀ ਕਹਿ ਰਹੇ ਹਾਂ ਵੀ ਫੇਰ ਅਸੀਂ ਦੁਬਾਰਾ ਉਵੇਂ ਹੀ ਕਰਾਂਗੇ।
ਉਹ ਜਿਹੜੇ ਵਰਕਰ ਸਾਹਿਬਾਨ ਜਾਂ ਤੁਹਾਡੇ ਜਿਹੜੇ ਸੰਬੰਧੀ ਜਿਹੜੇ ਕਿ ਗਰੁੱਪ ਨਾਲ ਸੰਬੰਧਿਤ ਲੋਕ ਆਏ ਸੀ, ਉਹਨਾਂ ਦਾ ਕੀ ਦੋ ਸ਼ਬਦਾਂ 'ਚ ਧੰਨਵਾਦ ਕਰਨਾ ਚਾਹੁੰਦੇ?
ਨਹੀਂ ਜੀ, ਉਹਨਾਂ ਦਾ ਧੰਨਵਾਦ ਅਸੀਂ ਕਰ ਹੀ ਨਹੀਂ ਸਕਦੇ ਜਿੰਨਾ ਸਾਡੇ ਪਿੱਛੇ ਉਹਨਾਂ ਨੇ ਮਤਲਬ ਕੁਰਬਾਨੀ ਦੇ ਦੇ ਰਹੇ ਆ, ਸਾਡੇ ਨਾਲ ਉਹ ਸੰਬੰਧ ਰੱਖ ਰਹੇ ਆ। ਤੇ ਜਿਵੇਂ ਸਾਡੀ ਅੱਧੀ ਜ਼ਬਾਨ ਤੇ ਉਹਨਾਂ ਨੇ ਫੁੱਲ ਚੜ੍ਹਾਏ ਆ ਤੇ ਬਹੁਤ ਵੱਡਾ ਇਕੱਠ ਕੀਤਾ, ਜਦੋਂ ਕਿ ਕਈ ਉਹਨਾਂ ਨੂੰ ਮੁਸ਼ਕਲਾਂ ਵੀ ਆਉਂਦੀਆਂ ਵਾ ਸਮਾਜਿਕ ਤੌਰ ਤੇ, ਪਰ ਫਿਰ ਵੀ ਉਹ ਸਾਡੇ ਨਾਲ ਖੜ੍ਹੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ ਜੀ।